ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਅੰਮ੍ਰਿਤ ਵੇਲੇ ਕਹਿ ਲਓ ਸਾਨੂੰ ਐਮਰਜੈਂਸੀ ਕਾਲ ਆਈ ਸੀ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਨੂੰ, ਤੇ ਜਿਹੜੇ ਕਿ ਬੁੱਗੀਪੁਰਾ ਜਿਹੜਾ ਚੌਂਕ ਆ, ਉਹਦੇ ਪੁਲ ਦੇ ਥੱਲੇ ਇੱਕ ਲੇਡੀ ਜਿਹੜੀ ਪੈਂਤੀ ਚਾਲੀ ਸਾਲ ਦੀ ਸਾਨੂੰ ਮਿਲੀ ਸੀਗੀ, ਜਿਹੜੀ ਕਿ ਦਿਮਾਗੀ ਪਰੇਸ਼ਾਨੀ ਕਰਕੇ ਥੋੜੀ ਅਪਸੈਟ ਸੀਗੀ ਤੇ ਜਿਹੜੀ ਕਿ ਬਾਰ-ਬਾਰ ਰੇਲ ਤੇ ਜਾਣ ਦੀ ਕੋਸ਼ਿਸ਼ ਕਰਦੀ ਸੀ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਵੱਲੋਂ ਜਿਹੜੇ ਕਿ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਤੇ ਜਿਹੜੀ ਕਿ ਉਹਨੂੰ ਸਮਝਾ ਬੁਝਾ ਕੇ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਕਹ ਲਓ ਫੋਕਲ ਪੁਆਇੰਟ ਚੌਂਕੀ ਆ, ਉਹਨਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਉਹ ਲੇਡੀਜ਼ ਨੂੰ ਅਸੀਂ ਕਰੀਬ ਉਸ ਦੀ ਉਮਰ ਪੈਂਤੀ ਚਾਲੀ ਸਾਲ ਉਮਰ ਆ। ਜੇ ਕਿਸੇ ਵੀਰ ਨੂੰ ਉਹਦੇ ਬਾਰੇ ਜਾਣਕਾਰੀ ਹੋਵੇ ਜਾਂ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਤੇ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਫੋਕਲ ਪੁਆਇੰਟ ਚੌਂਕੀ ਨਾਲ ਸੰਪਰਕ ਕਰ ਸਕਦੇ ਆ। ਤੇ ਹੁਣ ਜਿਹੜੀ ਇਹ ਲੜਕੀ ਨੂੰ ਅਸੀਂ ਜਿਹੜਾ ਕਿ
ਹਾਂਜੀ, ਇੱਕ ਲੇਡੀਜ਼ ਮਿਲੀ ਹੈ ਪੁਲ ਦੇ ਹੇਠੋਂ, ਕੀ ਸਥਿਤੀ ਹੈ ਤੇ ਹੁਣ ਇਹਨੂੰ ਕਿੱਥੇ ਛੱਡ ਰਹੇ ਹੋ ਤੇ ਕੀ ਕਹਿ ਰਹੀ ਹੈ ਦੱਸਣ ਤੇ?
ਇਹ ਇੱਕ ਸਾਨੂੰ ਲੇਡੀਜ਼ ਨਾ ਰੇਲਵੇ ਪੁਲ ਦੇ ਥੱਲੇ ਮਿਲੀ ਹੈ।
ਜੀ।
ਇਹ ਆਪਣੇ ਬਾਰੇ ਕੁਝ ਨਹੀਂ ਦੱਸ ਰਹੀ ਵੀ ਕਿੱਥੇ ਹੈ। ਹੁਣ ਇਹਨੂੰ ਇੱਕ ਵਾਰੀ ਹਸਪਤਾਲ ਲੈ ਕੇ ਚੱਲੇ ਆ, ਜੇ ਕਿਸੇ ਨੂੰ ਦਾ ਹੋਵੇ ਤੇ ਉੱਥੇ ਪਤਾ ਕਰ ਲਾਂਗੇ।
ਦੇਖਣ ਚ ਕਿੰਨੀ ਕੁ ਉਮਰ ਲੱਗ ਰਹੀ ਹੈ?
ਚਾਲੀ ਪੰਤਾਲੀ ਸਾਲ ਦੇ ਨੇੜੇ ਤੇੜੇ ਹੈ।
ਤੇ ਹਾਈਟ ਕਿੰਨੀ ਕੁ ਲੱਗ ਰਹੀ ਹੈ ਜੀ?
ਅਹ ਹੈਗੀ ਪੰਜ ਫੁੱਟ ਛੇ ਛੇ ਇੰਚ ਦੇ ਨੇੜੇ ਤੇੜੇ ਹੈਗੀ।
ਕੀ ਮੈਸੇਜ ਦੇਣਾ ਚਾਹੋਗੇ ਤੇ ਇਸ ਦੇ ਪਰਿਵਾਰ ਨੂੰ?
ਜੇ ਕੋਈ ਪਤਾ ਲੱਗੇ ਤੇ।